ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਪਹਿਲਾਂ ਵੀ ਆਈਆਂ ਸੀ, ਤਾਂ ਉਸ ਟਾਈਮ ਵੀ ਕਸਟਮਰਸ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਸੀ। ਹੁਣ ਇਹ ਜਿਹੜੇ ਸੂਟ ਨੇ ਨਵਿਆਂ ਰੰਗਾਂ ਨਾਲ ਆਏ ਨੇ। 400 ਵਿੱਚ ਤੁਹਾਨੂੰ ਜਿਹੜੇ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਤੇ ਜਾਰਜਟ ਦਾ ਬਾਟਮ ਮਿਲੇਗਾ। ਰੇਟ ਇਹਨਾਂ ਦਾ 400 ਰੁਪਏ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਜਿਹੜੇ ਤੁਹਾਨੂੰ ਨਹੀਂ ਲੱਗਣਗੇ। ਤੁਹਾਡੇ ਘਰ ਤੱਕ ਜਿਹੜੇ ਇਹ ਸੂਟ ਨੇ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਪਹੁੰਚਣਗੇ। ਰੰਗ ਜਿਹੜੇ ਇਹਨਾਂ ਵਿੱਚ ਕੁਛ ਨਵੇਂ ਐਡ ਕੀਤੇ ਨੇ, ਇਸ ਲਈ ਇਹਨਾਂ ਨੂੰ ਮੈਂ ਇੱਥੇ ਐਡ ਕਰ ਦਿੱਤਾ ਤਾਂ ਕਿ ਤੁਹਾਡੇ ਤੱਕ ਸਾਰੀ ਡਿਟੇਲ ਪਹੁੰਚ ਜਾਏ ਕਿ ਕਿਹੜੇ ਨਵੇਂ ਨਵੇਂ ਰੰਗ ਇਹਨਾਂ ਵਿੱਚ ਐਡ ਹੋਏ ਨੇ। ਰੇਟ ਸੇਮ ਪਹਿਲਾਂ ਵਾਲਾ ਹੀ ਆ, ਪਰ ਇਹ ਹੈ ਕਿ ਰੰਗ ਜਿਹੜੇ ਨੇ ਉਹ ਨਵੇਂ ਐਡ ਹੋਣ ਕਰਕੇ ਮੈਂ ਅੱਜ ਦੀ ਵੀਡੀਓ ਵਿੱਚ ਇਹਨਾਂ ਨੂੰ ਜਿਹੜਾ ਕਿ ਐਡ ਕੀਤਾ। ਨਵੇਂ ਰੰਗ ਆਏ ਨੇ, ਸੋਹਣੇ ਸੂਟ ਨੇ, ਅਫੋਰਡੇਬਲ ਰੇਟ ਹੈ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਇਹ ਜਿਹੜਾ ਸੂਟ ਹੈ ਆਲ ਓਵਰ 5 ਮੀਟਰ ਦਾ ਕੈਮਰਿਕ ਕਾਟਨ ਦਾ ਸੂਟ ਆਏਗਾ। ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟਾ ਜਿਹੜਾ ਇਹਦੇ ਨਾਲ ਸ਼ਿਫੋਨ ਦਾ ਆਇਆ, 2.5 ਮੀਟਰ ਦਾ ਪਲੇਨ ਹੈ। ਚਾਰ ਸਾਈਡਾਂ ਜਿਹੜੀਆਂ ਇਹਦੀਆਂ ਦੁਪੱਟੇ ਦੀਆਂ ਤੇ ਲੈਸ ਲੱਗੀ ਹੈ। 680 ਰੁਪਏ ਦਾ ਰੇਟ ਹੈ। ਇਹਦਾ ਸ਼ਿਫੋਨ ਦਾ ਦੁਪੱਟਾ ਹੈ। ਸ਼ਿਫੋਨ ਦਾ ਦੁਪੱਟਾ ਜਿਹੜਾ ਸਾਰੀਆਂ ਭੈਣਾਂ ਬਹੁਤ ਪਸੰਦ ਕਰਦੀਆਂ ਨੇ। ਪਹਿਲਾਂ ਇਹ ਥੋੜ੍ਹਾ ਸੂਟ ਆਇਆ ਸੀ ਤਾਂ ਲਗਭਗ 4 ਮੀਟਰ ਦੇ ਕੱਪੜੇ ਨਾਲ ਆਇਆ ਸੀ, ਪਰ ਹੁਣ ਇਹ ਆ ਕਿ ਇਹਨੂੰ 5 ਮੀਟਰ ਦਾ ਸੀ ਭੈਣਾਂ ਦੀ ਡਿਮਾਂਡ 'ਤੇ ਟੋਟਲ 5 ਮੀਟਰ ਦਾ ਕੱਪੜਾ ਲੈ ਕੇ ਆਏ ਹਾਂ। ਬਾਕੀ ਜਿਹੜੇ ਸੂਟ ਨੇ ਇਹ ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸ਼ਰਟ ਪਿਓਰ ਸਲੱਬ ਕਾਟਨ ਦੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਨਾਲ, ਬਾਟਮ ਪਿਓਰ ਕੈਮਰਿਕ ਕਾਟਨ ਦਾ 2.5 ਮੀਟਰ ਦਾ ਪਲੇਨ, ਦੁਪੱਟਾ ਕੋਟਾ ਚੈੱਕ ਦਾ, ਪੈਚ ਵਰਕ ਹੋਇਆ, ਲੈਸ ਲੱਗੀ ਹੈ। 680 ਰੁਪਏ ਰੇਟ ਹੈ। ਰੰਗ ਜਿਹੜੇ ਇਹਨਾਂ ਵਿੱਚ 30 ਹੈਗੇ ਨੇ ਤੇ ਰੰਗ ਜਿਹੜੇ ਸਾਰੇ ਬੜੇ ਯੂਨੀਕ ਜਿਹੇ ਨੇ ਤੇ ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਬੜਾ ਪਸੰਦ ਕਰਦੀਆਂ ਨੇ, ਕਿਉਂਕਿ ਇੱਕ ਤਾਂ ਸਿੰਪਲ ਸੋਬਰ ਜਿਹੇ ਕਲਰ ਨੇ, ਗਰਮੀਆਂ ਲਈ ਸਪੈਸ਼ਲ ਨੇ। ਸਮਰ ਸੀਜ਼ਨ ਵਿੱਚ ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਜਿਹੜਾ ਬੜਾ ਪਿਆਰ ਦਿੰਦੀਆਂ ਨੇ। ਇਸ ਵਾਰੀ ਇਹਨਾਂ ਦੇ ਕੰਸੈਪਟ ਥੋੜ੍ਹੇ ਜਿਹੜੇ ਨਵੇਂ ਆਏ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਿਹੜੇ ਸ਼ਰਟ ਆਲ ਓਵਰ 2.5 ਮੀਟਰ ਦੀ ਡਿਜੀਟਲ ਪ੍ਰਿੰਟ ਸਲੱਬ ਕਾਟਨ ਵਿੱਚ, ਬਾਟਮ ਕੈਮਰਿਕ ਕਾਟਨ ਦਾ 2.5 ਮੀਟਰ, ਦੁਪੱਟਾ ਕੋਟਾ 2.5 ਮੀਟਰ ਦਾ, ਫੋਰ ਸਾਈਡ ਲੈਸ ਲੱਗੀ ਹੈ, ਸਕੈਲਪਿੰਗ ਹੋਈ ਹੈ, ਟੂ ਸਾਈਡ ਤੇ ਪੈਚ ਵਰਕ ਹੋਇਆ ਹੈ। 780 ਰੁਪਏ ਦਾ ਰੇਟ ਹੈ। ਇਹ ਵਾਲੇ ਜਿਹੜੇ ਸੂਟ ਨੇ 780 ਦੇ ਵਿੱਚ ਨੇ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ, ਕੋਟਾ ਡੋਰੀਆ ਦਾ ਜਿਹੜਾ ਦੁਪੱਟਾ ਹੈ, ਨਾਲ ਉਹਦੇ ਇੱਕ ਤਾਂ ਜਿਹੜਾ ਸਾਰੇ ਕੱਟ ਵਰਕ ਵਾਲੀ ਐਮਬ੍ਰੋਇਡਰੀ ਹੋਈ ਲੈਸ ਵਾਂਗੂ ਤੇ ਨਾਲ ਜਿਹੜੇ ਪੈਚ ਲੱਗੇ ਨੇ ਦੋ ਸਾਈਡਾਂ ਤੇ, ਦੋ ਕੋਨਿਆਂ ਤੇ ਪੈਚ ਨੇ, ਚਾਰੋਂ ਤੇ ਨਹੀਂ ਹੈ। ਕਿਸੇ ਟਾਈਮ ਫਿਰ ਕਨਫਿਊਜ਼ਨ ਹੋ ਜਾਂਦੀ ਹੈ ਤਾਂ ਕਸਟਮਰ ਕਹਿੰਦੇ ਨੇ, ਇਸ ਲਈ ਪਹਿਲੇ ਦੱਸਦੇ ਆ ਕਿ ਇਹਨਾਂ ਦੇ ਜਿਹੜੇ ਪੈਚ ਲੱਗੇ ਨੇ ਸਿਰਫ ਦੋ ਸਾਈਡਾਂ ਤੇ ਹੀ ਨੇ। ਫਰੰਟ ਵਾਲੀਆਂ ਜਿਹੜੀਆਂ ਜਿਹੜਾ ਕੱਟ ਵਰਕ ਹੋਇਆ, ਸਕੈਲਪਿੰਗ ਹੋਈ ਹੈ, ਫੋਰ ਸਾਈਡਾਂ ਤੇ ਆ।
ਇਹ ਵੀ ਸ਼ਿਫੋਨ ਦੇ ਦੁਪੱਟਿਆਂ ਵਾਲੇ ਸੂਟ ਆਏ ਨੇ, ਪਰ ਇਹਨਾਂ ਵਿੱਚ ਇਹ ਹੈ ਕਿ ਜਿਹੜਾ ਸੂਟ ਆਇਆ ਏ ਉਹ ਤੁਹਾਨੂੰ ਜੋਰਜੱਟ ਦਾ ਮਿਲੇਗਾ 5 ਮੀਟਰ ਦਾ। ਦੁਪੱਟਾ ਇਹਦੇ ਨਾਲ ਵੀ ਸ਼ਿਫੋਨ ਦਾ ਹੈ। ਇਹਦਾ ਰੇਟ ਬਹੁਤ ਅਫੋਰਡੇਬਲ ਹੈ, 520 ਰੁਪਏ ਵਿੱਚ। ਪਹਿਲਾਂ 520 ਵਿੱਚ ਜਿਹੜੇ ਆਉਂਦੇ ਸੀ, ਉਹਨਾਂ ਨਾਲ ਦੁਪੱਟਾ ਮਸਲੀਨ ਦਾ ਸੀ, ਪਰ ਹੁਣ ਇਸ ਵਾਰੀ ਨਵੇਂ ਕੰਸੈਪਟ ਨਾਲ ਆਏ ਨੇ ਅਤੇ ਸ਼ਿਫੋਨ ਦੇ ਦੁਪੱਟਿਆਂ ਵਾਲੇ ਸੂਟ ਆਏ ਨੇ। ਰੰਗ ਇਹਨਾਂ ਵਿੱਚ 35 ਤੋਂ 40 ਹੈਗੇ ਨੇ। ਇੱਥੇ ਸਾਰੇ ਐਡ ਨਹੀਂ ਮੈਂ ਕੀਤੇ, ਉਹ ਬਾਕੀ ਰੰਗ ਵੇਖਣੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.